ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਜਿਹੜੀ ਤੁਸੀਂ ਮੇਰੇ ਪਿੱਛੇ ਸੜਕ ਵੇਖ ਰਹੇ ਹੋ, ਤੁਸੀਂ ਦੇਖੋ ਕਿੰਨੀ ਸਫਾਈ ਆ। ਤੁਹਾਨੂੰ ਸੜਕ ਦੇ ਪਰਲਾ ਪਾਸਾ ਵੀ ਡੌਲਾ ਦਿਖਾ ਦਿੰਦੇ ਆ ਤੇ ਤੁਹਾਨੂੰ ਆਹ ਡੌਲਾ ਵੀ ਦਿਖਾ ਰਿਹਾ ਜਿਹੜੀ ਸਾਈਡ ਮੈਂ ਖੜਾਂਗਾ ਜੀ। ਦੁਪਹਿਰ ਖੜੀ ਲੱਗੀ ਵੀ ਹੈ ਤੇ ਹੋਰ ਕਈ ਤਰ੍ਹਾਂ ਦੇ ਬੂਟੇ ਲਾਏ ਹੋਏ ਨੇ। ਤੇ ਪਹਿਲਾਂ ਤੁਸੀਂ ਸਫਾਈ ਚੈੱਕ ਕਰੋ, ਪਹਿਲਾਂ ਤੁਸੀਂ ਸਫਾਈ ਚੈੱਕ ਕਰੋ, ਸਫਾਈ ਕਿੰਨੀ ਆ। ਜਿੱਥੇ ਸਫਾਈ ਉੱਥੇ ਖੁਦਾਈ। ਪੁਰਾਣੀਆਂ ਭਰਾਵੋ ਇਹ ਕਹਾਵਤਾਂ ਨੇਗੀਆਂ। ਮੈਂ ਖੜਾਂਗਾ ਪਿੰਡ ਅਤਰ ਸਿੰਘ ਵਾਲਾ, ਰੋਡ ਇਹ ਜਾਂਦਾ ਕੁੱਬਿਆਂ ਨੂੰ। ਸਾਬਕਾ ਸਰਪੰਚ ਦਿਆਲ ਸਿੰਘ ਦਿਆਲਾ, ਉਹਨਾਂ ਦਾ ਬੇਟਾ ਪੇਂਟਰ। ਤੇ ਬਾਕੀ ਤੁਹਾਨੂੰ ਉਹਨਾਂ ਦੇ ਕੋਠੇ ਵਿਖਾਊਂਗਾ ਤੇ ਤੁਹਾਨੂੰ ਮੈਂ ਅੱਗੇ ਚੈੱਕ ਕਰਾਉਣਾਗਾ ਵੀ ਕਿੰਨੇ ਬੰਦੇ ਦੇ ਮਤਲਬ ਕਿੰਨਾ ਸ਼ੌਕੀਨ ਆ ਬੰਦਾ, ਕਿੰਨੀ ਸਫਾਈ ਰੱਖਦਾ ਗਾ। ਮੇਰੇ ਨਾਲ ਬਣੇ ਰਹੋ। ਦੇਖੋ ਭਰਾਵੋ, ਮੱਥਾ ਆ ਵੀ ਆ, ਮੱਥਾ ਉਹ ਵੀ ਆ, ਤੇ ਇੱਥੋਂ ਬਾਈ ਦੀ ਹੱਦ ਸਟਾਰਟ ਹੁੰਦੀ ਆ ਖੇਤ ਦੀ। ਤੇ ਤੁਸੀਂ ਅੱਜ ਚੈੱਕ ਕਰੋ, ਚਿੱਟੇ ਰੰਗ ਦੀ ਦੁਪਹਿਰ ਖੜੀ, ਲਾਲ ਰੰਗ ਦੀ ਦੁਪਹਿਰ ਖੜੀ, ਪੀਲੇ ਰੰਗ ਦੀ ਦੁਪਹਿਰ ਖੜੀ। ਤੇ ਤੁਸੀਂ ਪਹਿਲਾਂ ਡੌਲਾ ਚੈੱਕ ਕਰੋ ਭਰਾਵੋ, 10 ਫੁੱਟ 9 ਫੁੱਟ ਜਗ੍ਹਾ ਹੁੰਦੀ ਆ, ਮਾਂ ਦਾ ਪੁੱਤ 10 ਫੁੱਟ ਜਗ੍ਹਾ ਛੱਡੀ ਬੈਠਾ। ਆਮ ਕੀ ਹੁੰਦਾ, ਦਰਖਤ ਲੱਗੇ ਹੁੰਦੇ ਨੇਗੇ, ਇੱਥੇ ਇੱਥੇ ਤੱਕ ਵੱਢਿਆ ਹੁੰਦਾ, ਉਰੇ ਤੱਕ। ਦੇਖੋ ਇੱਥੋਂ ਵੀ 2 ਫੁੱਟ 2.5 ਫੁੱਟ ਜਗ੍ਹਾ ਛੱਡੀ ਬੈਠਾ। ਤੇ ਇਹ ਤੁਹਾਡੇ ਵਾਸਤੇ ਦਿਖਾਉਣਾ ਤੁਹਾਨੂੰ ਤਾਂ ਜ਼ਰੂਰੀ ਸਮਝਿਆ ਵੀ ਇਹੋ ਜਿਹੇ ਵਿੱਚ ਭਰਾਵੋ ਦਿਲ ਦਰਿਆ ਖੁੱਲ੍ਹੇ ਦਿਲ ਵਾਲੇ ਲੋਕ ਹੁੰਦੇ ਨੇ, ਵਾਸਤੇ ਵੱਖਰਾ ਬਕਾਇਦਾ ਥਾਂ ਛੱਡਿਆ ਹੋਇਆ ਭਰਾਵੋ। ਕਿਸੇ ਨੇ ਕੱਲ੍ਹ ਨੂੰ ਕੋਈ ਸੁੱਚ ਕੱਟਣੀ ਵਗੈਰਾ, ਦੇਖੋ ਕਿੰਨੀ ਸਫਾਈ ਆ, ਕਿੰਨਾ ਥਾਂ ਛੱਡਿਆ ਹੋਇਆ। ਦਿਖਾਉਣ ਦਾ ਮਕਸਦ ਇਹੋ ਜਿਹਾ ਵਿੱਚ ਲੋਕ ਸੜੇ ਹੋਏ ਲੋਕ ਹੁੰਦੇ ਨੇ, ਜਿਹੜੇ ਮਾਂ ਦੇ ਪੁੱਤ ਸੜਕ ਦਾ ਥਾਂ ਹੀ ਵੱਢ ਲੈਂਦੇ ਨੇ। ਆਹ ਸਾਹਮਣੇ ਖੇਤ ਦੇਖ ਲਓ ਤੇ ਇੱਧਰ ਦੇਖ ਲਓ, ਤੁਹਾਨੂੰ ਕਿਹੜਾ ਵਧੀਆ ਲੱਗਦਾ ਕਮੈਂਟ ਜ਼ਰੂਰ ਕਰਿਓ ਭਰਾਵੋ। ਆਹ ਦੁਪਹਿਰ ਖੜੀ, ਸਫਾਈ ਦੇਖੋ, ਸਫਾਈ ਦਾ ਭਰਾਵੋ ਕੋਈ ਮੁੱਲ ਨਹੀਂ ਹੁੰਦਾ। ਸਫੈਦਾ ਲਾਇਆ ਹੋਇਆ, ਦਰਖਤ ਲੱਗੇ ਹੋਏ ਨੇ, ਇਹਦੀਆਂ ਬੱਲਾਂ ਚੜ੍ਹੇ ਹੋਏ ਨੇਗੀਆਂ। ਤੇ ਸਾਹਮਣੇ ਮੋਟਰ ਆ ਭਰਾ ਦੀ, ਉਹ ਵੀ ਤੁਹਾਨੂੰ ਮੈਂ ਜ਼ੂਮ ਕਰਕੇ ਵਿਖਾਉਣਾਗਾ। ਝੰਡਾ ਲੱਗਿਆ ਹੋਇਆ ਕੈਨੇਡਾ ਦਾ, ਕੈਨੇਡਾ ਦਾ ਪਤਾ ਨਹੀਂ ਅਮਰੀਕਾ ਦਾ। ਤੁਹਾਨੂੰ ਕੋਠੇ ਦਿਖਾਉਣਾ, ਬਾਈ ਲੱਗਦਾ ਉਰੀ ਖੇਤ ਦੇ ਵਿੱਚ ਹੀ ਫਿਰਦਾ ਤੇ ਪੂਰਾ ਜੰਗਲ 'ਚ ਮੰਗਲ ਪਾ ਰੱਖਿਆ। ਤੇ ਇਸ ਨੂੰ ਫਿਰ ਦੁਬਾਰਾ ਚੈੱਕ ਕਰਾਉਣਾ ਸੜਕ ਦਾ ਡੌਲਾ। ਆਹ ਦੇਖੋ ਡੌਲਾ ਭਰਾਵੋ, ਤੁਹਾਨੂੰ ਇੱਕ ਚੁੰਡੀ ਵੀ ਖੱਬਲ ਦੀ ਨਹੀਂ ਮਿਲੂਗੀ, ਜਿਹੜੀ ਚੀਜ਼ ਵੇਖਣ ਵਾਲੀ ਹੈ। ਤੇ ਰੋਡ ਹੈ, ਰੋਡ ਦੇ ਪਰਲੇ ਪਾਸੇ ਹੋਰ ਕਿਸੇ ਮਿੱਤਰ ਦਾ ਖੇਤ ਆ ਗਿਆ। ਉਧਰ ਦੇਖੋ ਕਿੰਨਾ ਬੁਰਾ ਹਾਲ ਹੈ, ਨਾਲ ਇੱਧਰ ਦੇਖੋ ਕਿੰਨੀ ਸਫਾਈ ਆ। ਜਿੱਥੇ ਸਫਾਈ ਉੱਥੇ ਖੁਦਾਈ।
ਇੱਥੇ ਤੱਕ ਭਰਾ ਦਾ ਮਤਲਬ ਖੇਤ ਆਉਂਦਾ, ਉਦੂੰ ਗਾਹਾਂ ਫਿਰ ਦੇਖੋ ਕਿੰਨਾ ਬੁਰਾ ਹਾਲ ਹੈ। ਤੇ ਆ ਜਾਂਦੇ ਆ ਬਾਈ ਦੀ ਵੱਟ, ਮਿਰਚਾਂ ਲਾਈ ਬੈਠਾ ਹੈ। ਤੇ ਤੁਰਨਾ ਦੇਖੋ ਭਰਾਵੋ ਕਿੰਨਾ ਸੌਖਾ ਗਾ, ਕਿੰਨੀ ਚੌੜੀ ਵੱਟ ਰੱਖੀ ਵੀ ਆ। ਹੋਰ ਗੱਲਾਂ ਦੀਆਂ ਗੱਲਾਂ, ਜਿਹਦੇ ਆਪਾਂ ਡੰਡੀ ਤੇ ਤੁਰ ਕੇ ਆਉਂਦੇ ਨੇ ਵੱਟ ਦੇ ਭਰਾਵੋ, ਵੱਟ ਦੇਖੋ ਕਿੰਨੀ ਚੌੜੀ ਆ, ਮਾਂ ਦੇ ਪੁੱਤ ਨੇ ਪੂਰੀ ਮਿੱਟੀ ਲਾ ਰੱਖੀ ਆ ਸਾਈਡਾਂ ਤੇ। ਵਿੱਚ ਲੋਕ ਇਹੋ ਜਿਹੇ ਸੜਿਆ ਹਣ ਆਉਂਦੇ ਨੇ, ਵੱਟਾਂ ਵੱਢੀ ਜਾਣਗੇ, ਨਾ ਮਿੱਟੀ ਲਾਉਣ। ਆਹ ਦੇਖੋ ਤੁਸੀਂ ਕਿੰਨੀ ਮਿੱਟੀ ਲੱਗੀ ਵੀ ਆ। ਮੁੜਿਆ ਉਸਤਾਦ ਮੁੜਿਆ, ਤੈਨੂੰ ਮਿਲਣ ਵਾਸਤੇ ਆਇਆ ਮੈਂ ਸਪੈਸ਼ਲ। ਆਹ ਵੱਟ ਤੇ ਕੋਈ ਤੁਰਨ ਦੀ ਦਿੱਕਤ ਵੀ ਨਹੀਂ ਆ ਰਹੀ ਯਾਰ, ਬੜਾ ਚੌੜਾ ਰੱਖਿਆ ਤੈਂ ਡੌਲਾ ਇਹ। ਤੇ ਆਹ ਦੇਖੋ ਭਰਾਵੋ ਸਫਾਈ ਮੋਟਰ ਦੇ ਬਾਈ ਦੀ, ਝੰਡਾ ਲੱਗਾ ਅੰਗਰੇਜ਼ਾਂ ਦਾ। ਤੇ ਤੁਹਾਨੂੰ ਚਾਰੇ ਪਾਸੇ ਘੁੰਮ ਕੇ ਵਿਖਾਊਂਗਾ। ਦੁਪਹਿਰ ਖੜੀ ਮਾਂ ਦਾ ਪੁੱਤ ਉਰੇ ਵੀ ਲਾਈ ਬੈਠਾ ਹੈ। ਆਹ ਵੱਟਿਆਂ ਦੇ ਰੰਗ ਜੇ ਕਰ ਰੱਖੇ ਨੇ, ਇੰਨਾ ਸ਼ੌਕੀਨ ਬਾਈ ਯਾਰ ਤੂੰ। ਵਾਹ ਓ ਬਾਈ ਤੇਰੇ। ਆਹ ਹੁੱਕਾ ਰੱਖਿਆ ਬਾਈ ਹੈ। ਅੱਛਾ, ਉਹ ਬਣਾ ਦੂਜਾ ਰੱਖਿਆ ਦਿਖਾਵੇ ਵਾਲਾ ਇਹ। ਮੈਂ ਤਾਂ ਓਰੀਜਨਲ ਸਮਝ ਗਿਆ ਸੀ ਕਿਤੇ ਓਰੀਜਨਲ। ਵਾਹ ਓ ਤੇਰੇ ਬਾਈ। ਆਹ ਦੇਖੋ ਬਾਈ ਕਲਾ, ਟਾਇਰ ਰੱਖਿਆ ਪਿਆ, ਬੈਠਣ ਵਾਸਤੇ ਕੁਰਸੀਆਂ। ਵਾਹ ਓ ਤੇਰੇ ਅਤਰ ਸਿੰਘ ਵਾਲਾ ਪੇਂਟਰ ਆ। ਬੱਲੇ ਓ ਤੇਰੇ ਬਾਈ, ਕਾਹਨੂੰ ਪੁੱਛਦਾ। ਤੰਦਰਾ ਚਾਰੇ ਪਾਸੇ ਸਫਾਈ, ਨਹੀਂ ਤਾਂ ਵਿੱਚ ਇਹੋ ਜਿਹੇ ਮਾਂ ਦੇ ਪੁੱਤ ਹੁੰਦੇ ਨੇ, ਨਹਾਉਂਦੇ ਤਾਂ ਛੱਡੋ, ਖੱਬਲ ਵੀ ਨਹੀਂ ਬੰਦਾ ਆਪਦੇ ਬੈਠਣ ਵਾਸਤੇ ਕੁੱਟਦੇ। ਰੰਗ ਨੂੰ ਦੁਬਾਰੇ ਭਾਲਦਾ ਨਾ। ਆਹ ਦਰਖਤ ਕਿਹੜਾ ਉਸਤਾਦ?
ਇਹ ਕ੍ਰਿਸਟਾ ਜਿਹਾ।
ਅੱਛਾ, ਕ੍ਰਿਸਟਾ ਆ ਗਿਆ ਇਹ। ਆਹ ਖਜੂਰ ਆ ਗਈ।
ਇਹ ਖਜੂਰ ਆ ਗਈ।
ਤੇ ਆਹ ਸਾਰੇ ਤੇਰੇ ਦਰਖਤ ਲਾਏ ਹੋਏ ਨੇ। ਆਹ ਮੋਟਰ 24 ਘੰਟੇ ਵਾਲੀ ਉਹ ਆ?
ਇਹ 24 ਘੰਟੇ।
ਛੋਟੀ ਮੋਟਰ ਰੱਖੀ ਹੋਈ ਆ।
ਛੋਟੀ ਮੋਟਰ ਰਸਤਾ ਜੀ।
ਇਹਦੇ ਵਾਸਤੇ ਫਿਰ ਅੱਡ ਟਰਾਂਸਫਾਰਮਰ ਰੱਖਿਆ ਹੋਇਆ ਹੈ।
ਇਹ ਅੱਡ ਉਹ ਉਧਰ ਰੱਖਿਆ, ਆਪਣਾ ਮੀਟਰ ਲਵਾਇਆ ਹੋਇਆ ਉਰੇ।
ਅੱਛਾ, ਮੀਟਰ ਲਵਾਇਆ ਹੋਇਆ ਉਰੇ। ਬੱਲੇ ਓ ਤੇਰੇ ਬਾਈ। ਦੇਖੋ ਭਰਾਵੋ, ਜਾਨਵਰਾਂ ਦੇ ਪੀਣ ਵਾਸਤੇ ਪਾਣੀ ਦਾ ਪ੍ਰਬੰਧ, ਟੋਕਰੀ ਰੱਖੀ ਵੀ ਆ। ਇਹ ਕਹਿੰਦਾ ਬਾਈ ਕਹਿੰਦਾ ਵਿੱਚ ਇਹੋ ਜਿਹੇ ਸੜੇ ਹੋਏ ਲੋਕ ਹੁੰਦੇ ਨੇ, ਇੱਥੋਂ ਪੰਜ ਛੇ ਟੋਕਰੀਆਂ ਕਹਿੰਦਾ ਚੋਰੀ ਕਰਕੇ ਲੈ ਗਏ। ਇਹੋ ਜਿਹੇ ਤਾਂ ਭਰਾਵੋ ਮਿਲਦੇ ਨੇ ਆਪਾਂ ਨੂੰ ਲੋਕ ਹਨਾ। ਤੇ ਬਾਈ ਨੇ ਭਰਾ ਕਿੰਨੀ ਸਫਾਈ ਆ, ਫਰਸ਼ ਪੱਕਾ ਲਾ ਰੱਖਿਆ, ਜਿੰਦਰਾ ਪਿਆ। ਪੁਰਾਣੀ ਵਿਰਾਸਤ ਸਾਡੀ, ਵੱਟਾਂ ਪਾਉਣ ਵਾਸਤੇ ਲੋੜ ਪੈਂਦੀ ਸੀ ਇਹਦੀ। ਇੱਕ ਬੰਦਾ ਮੂਹਰੇ ਜੁੜਦਾ ਸੀਗਾ, ਇੱਕ ਮਗਰ। ਆਹ ਪਿਆ ਭਰਾਵੋ ਉਸਤਾਦ, ਮਤਲਬ ਉਹ ਕੋਈ ਬੀਜਣ ਵਾਲਾ ਸਰੋਂ ਵੀ?
ਖੁੱਡ ਕੱਢਣ ਵਾਲੀ ਸਰੋਂ ਵਾਲੀ।
ਖੁੱਡ ਕੱਢਣ ਵਾਲੀ ਸਰੋਂ ਦੇ। ਇਹਦਾ ਦੇਖ ਲੈ, ਇਹਦਾ ਦੇਖ ਲੈ।
ਇਹ ਮੇਰੇ ਬਾਪੂ ਦੀ ਨਿਸ਼ਾਨੀ।
ਬਸ ਠੀਕ ਆ। ਇਹ ਤੇਰੇ ਬਾਪੂ ਦੀ ਨਿਸ਼ਾਨੀ ਆ?
ਹਾਂ, ਇਹ ਸੁੱਬ ਵੱਟਣ ਵਾਲਾ।
ਅੱਛਾ, ਆਹ ਸੁੱਬ ਵੱਟਣ ਵਾਲੀ ਮਸ਼ੀਨ ਆ ਗਈ ਭਰਾਵੋ। ਘੁਮਾਈਂ ਮਾੜੀ, ਕਿਵੇਂ ਘੁੰਮਦੀ ਹੁੰਦੀ ਆ ਇਹ?
ਲਓ ਜੀ ਭਰਾਵੋ, ਸੱਬਾ ਵੱਟਣ ਵਾਸਤੇ। ਠੀਕ ਹੈ। ਤੇ ਲਾਈਟ ਭਰਾਵੋ ਪੱਕੀ ਫਿੱਟ ਕਰੀ ਹੋਈ, ਰੰਗ ਵੀ ਮਾਂ ਦੇ ਪੁੱਤ ਨੇ ਪੇਂਟਰ ਆਪ ਅੱਡੋ ਅੱਡ ਰੰਗ ਮਾਰਿਆ ਹੋਇਆ। ਤੇ ਆਹ ਸਫਾਈ ਦੇਖੋ ਕਿੰਨੀ ਘੈਂਟ, ਕੋਈ ਦਿੱਕਤ ਨਹੀਂ ਵੀ ਕੋਈ ਤਾਰ ਨੰਗੀ ਨਹੀਂ ਹੈਗੀ ਕੋਈ। ਤੇ ਆਹ ਦੂਜਾ ਕਿਟ ਕੈਟ ਵਗੈਰਾ ਆ ਗਈ। ਤੇ ਖੁਰਪੇ ਰੱਖੇ ਨੇ ਬਾਈ ਦੇ ਪੂਰੇ ਸ਼ੌਕੀਨ ਨਾਲ, ਸ਼ੌਕੀਨ ਆ ਬਾਈ ਪੂਰਾ। ਆਹ ਖੁਰਪੀ ਆ ਗਈ ਤੇ ਮੰਜਾ। ਤੇ ਸਫਾਈ ਦੇਖੋ ਤੁਸੀਂ ਕਿੰਨੀ ਆ, ਸੱਤ ਪਾਹਾਂ ਪੱਖਾ ਲੱਗਿਆ ਸੱਤ ਵਾਲਾ। ਕਾਹਨੂੰ ਬਹੁਤ ਆ ਬਾਈ, ਬੱਲੇ ਬੱਲੇ ਕਰੀ ਪਈ ਆ, ਬਹਿ ਜਾ ਬਹਿ ਜਾ ਕਰੀ ਪਈ ਆ। ਤੇ ਕੁਦਰਤ ਨੂੰ ਬੰਦਾ ਬਹੁਤ ਪਿਆਰ ਕਰਦਾ ਜੀ। ਤੇ ਇਹ ਬੈਠਾ ਵਿਰਾਸਤ ਆਪਦੀ। ਬਾਕੀ ਤੁਹਾਡੀ ਆਪਾਂ ਬਾਈ ਨਾਲ ਗੱਲਬਾਤ ਕਰਾਉਣੇ ਆ। ਕੀ ਹਾਲ ਨੇ ਅੰਮ੍ਰਿਤ?
ਕੀ ਹਾਲ ਆ ਬਾਈ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਆਹ ਤੁਹਾਨੂੰ ਕਿਵੇਂ ਸ਼ੌਂਕ ਜਾਗਿਆ?
ਇਹ ਸ਼ੌਂਕ ਜੀ ਆਪਾਂ ਨੂੰ ਬਚਪਨ ਤੇ ਹੈ ਜੀ।
ਠੀਕ ਹੈ।
ਹਾਂ ਜੀ, ਕਿਉਂਕਿ ਆਪਾਂ ਕੁਦਰਤ ਨਾਲ ਪਿਆਰ ਕਰਦੇ ਹਾਂ, ਆਪਾਂ ਹਰੇਕ ਨੂੰ, ਜੀਵ ਜੰਤੂ ਨੂੰ।
ਠੀਕ ਹੈ।
ਹਰੇਕ ਨੂੰ ਆਪਾਂ ਇਹ ਚੀਜ਼ ਜ਼ਰੂਰੀ ਸਮਝਦੇ, ਕੋਈ ਜਵਾਕ ਲੰਘਦਾ ਟੱਪਦਾ ਸੜਕ ਤੇ ਲਵੇ ਲਾਉਂਦੇ ਵੀ ਕਿਸੇ ਤੇ ਕੋਈ ਕੰਡਾ ਨਾ ਕੋਈ ਲੰਘੇ, ਕੋਈ ਨਾ ਆਵੇ, ਦਿੱਕਤ ਨਾ ਆਵੇ।
ਵੱਜੇ, ਹਾਂ, ਦਿੱਕਤ ਨਾ ਆਵੇ। ਹੋਰ ਵੀ ਸੋਚਿਆ ਅੰਮ੍ਰਿਤ, ਜੇ ਆਪਾਂ ਕੁਦਰਤ ਨੂੰ ਪਿਆਰ ਕਰਾਂਗੇ ਤਾਂ ਕੁਦਰਤ ਆਪਾਂ ਨੂੰ ਉਧਰੋਂ ਡਬਲ, ਦੁੱਗਣਾ, ਚਾਰ ਗੁਣਾ ਵੱਧ ਪਿਆਰ ਦਿੰਦੀ ਹੈ, ਹਨਾ?
ਮੈਂ ਕਹਿਣਾ ਜੀ ਬਹੁਤ ਵਧੀਆ ਦਿੰਦੀ ਹੈ। ਮੈਂ ਬਹੁਤ ਉਰੇ ਆਲ੍ਹਣੇ ਲਾਏ ਸੀ, ਲੋਕ ਸੱਟਦੇ ਨਹੀਂ ਹੈਗੇ, ਲਾਹ ਕੇ ਲੈ ਜਾਂਦੇ ਨੇ।
ਠੀਕ ਹੈ।
ਦਿੱਕਤ ਬਹੁਤ ਆਉਂਦੀ ਹੈ, ਤਾਂ ਕਰਕੇ ਆਪਾਂ ਕਹਿੰਦੇ ਨੇ ਵੀ ਚੱਲ ਯਾਰ ਭਲੀ ਹੋਵੇ ਕਿਸੇ ਦਾ, ਜੇ ਕੋਈ ਲੈ ਕੇ ਜਾਂਦਾ ਵੀ ਕਿਸੇ ਨੂੰ ਟੰਗੇ, ਪਰ ਲੋਕ ਇਹ ਚੀਜ਼ ਨੂੰ ਸਮਝਦੇ ਨਹੀਂ ਹੈਗੇ।
ਨਹੀਂ ਯਾਰ, ਤੂੰ ਤਾਂ ਕੁਦਰਤ
ਆਪਣੇ ਵੀਰ ਭਾਈਆਂ ਨੂੰ ਸਾਰਿਆਂ ਨੂੰ ਵੀ ਲਵੇ ਲਾਉਣੇ ਆਪਣੇ ਮੋਟਰਾਂ ਵੀ ਸਾਫ਼ ਸਫਾਈ ਜ਼ਰੂਰੀ ਹੈ ਯਾਰ, ਆਪ ਨੂੰ ਹੀ ਚਾਹੀਦਾ ਆਪਾਂ ਨੂੰ, ਕਿਉਂਕਿ ਕੋਈ ਆ ਜਾਂਦਾ, ਆਪਣੇ ਘਰ ਦੇ ਬੱਚੇ ਆਉਂਦੇ ਨੇਗੇ, ਜਵਾਕ ਆਉਂਦੇ ਨੇਗੇ, ਉਹ ਉਹਦੇ ਖੇਡਦੇ ਨੇ, ਬਹੁਤ ਸੋਹਣਾ ਲੱਗਦਾ, ਮੈਨੂੰ ਆਪ ਨੂੰ ਮਹਿਸੂਸ ਹੁੰਦਾ ਗਾ।
ਠੀਕ ਹੈ।
ਵੀ ਯਾਰ ਮੇਰੇ ਬੱਚੇ ਆਉਂਦੇ ਨੇ, ਕਿਤੇ ਉਹ ਨੂੰ ਚੱਕਦੀ ਹੈ ਚੀਜ਼, ਮੇਰੇ ਜਵਾਕ ਨੇ, ਦੋ ਗੁੱਡੀਆਂ ਨੇਗੀਆਂ।
ਠੀਕ ਹੈ।
ਉਰੇ ਮੇਰੇ ਜਵਾਕਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ, ਤੁਰਦੇ ਫਿਰਦੇ ਨੇ, ਬਹੁਤ ਹੱਸ ਖੇਡਦੇ ਨੇ, ਵਧੀਆ ਉਹਨਾਂ ਨੂੰ ਮਹਿਸੂਸ ਹੁੰਦਾ ਆਪਦੇ, ਮੇਰੀ ਰੂਹ ਖੁਸ਼ ਹੋ ਜਾਂਦੀ ਅੰਦਰੋਂ।
ਠੀਕ ਹੈ।
ਵੀ ਯਾਰ ਮੇਰੇ ਬੇਟੀਆਂ ਆਉਂਦੀਆਂ ਨੇਗੀਆਂ।
ਠੀਕ ਹੈ।
ਮੈਨੂੰ ਕੋਈ ਦਿੱਕਤ ਨਹੀਂ ਆਉਂਦੀ। ਮਤਲਬ ਰੁੱਖ ਜ਼ਰੂਰ ਲਗਾਓ, ਹੁਣ ਬਰਸਾਤਾਂ ਦੇ ਦਿਨ ਨੇ, ਮੋਟਰਾਂ ਤੇ ਇੱਕ ਇੱਕ ਰੁੱਖ ਜ਼ਰੂਰ ਲਗਾਓ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।